ਜਿਹੜਾ ਦੀਪ ਬੱਸ ਦਾ ਹੋਲਡਰ ਜਿਹੜਾ ਹੈਗਾ ਇਹਦਾ, ਉਹ ਆਪਦਾ ਬੱਚਾ ਲਿਆਵੇ ਕੋਈ, ਜਾਂ ਸੀਐਮ ਭਗਵੰਤ ਮਾਨ ਜਿਹੜਾ ਅੱਜ ਬੈਠਾ ਉਹ ਲੈ ਕੇ ਆਵੇ, ਜਾਂ ਐਮਐਲਏ ਲਿਆਵੇ, ਜਾਂ ਡੀਸੀ ਲਿਆਵੇ, ਜਾਂ ਤਹਿਸੀਲਦਾਰ ਕੋਈ ਵੀ ਲਿਆਵੇ, ਆਪਦਾ ਬੱਚਾ ਲਿਆਵੇ। ਮੈਂ ਬੱਸ ਚਲਾਉਂਗਾ, ਪੰਜ ਲੱਖ ਰੁਪਈਆ ਐਡਵਾਂਸ ਦੇਊਂਗਾ, ਆਪਦੇ ਬੱਚੇ ਦਾ ਸਿਰੇ ਬੱਸ ਦੇ ਥੱਲੇ ਦੇ ਦੇਣਾ। ਪੰਜ ਲੱਖ ਦੇਊਂਗਾ ਢਾਈ ਦੀ ਜਗ੍ਹਾ ਤੇ, ਕੱਲਾ ਦੇਊਂਗਾ, ਨਾਲੇ ਕਿਤੋਂ ਆਵਾਜ਼ ਨਹੀਂ ਇਕੱਠੀ ਕਰਦਾ। ਕਿਤੇ ਦੂਜੀ ਸਰਕਾਰ 'ਚ ਗੱਲਬਾਤ ਹੁੰਦੀ ਹੈ, ਕੋਈ ਹਾਦਸਾ ਹੁੰਦਾ ਤਾਂ ਜ਼ਿੰਮੇਦਾਰ ਹੁੰਦਾ ਮੁੱਖ ਮੰਤਰੀ ਜਾਂ ਗ੍ਰਹਿ ਮੰਤਰੀ। ਇਹਨਾਂ ਦੇ ਰਾਜ ਦੇ ਵਿੱਚ ਭਾਵੇਂ ਬੰਦੇ ਮਰੀ ਜਾਣ, ਭਾਵੇਂ ਕੁਛ ਹੋਈ ਜਾਵੇ, ਬੱਸਾਂ ਜਿਵੇਂ ਮਰਜ਼ੀ ਚੱਲੀ ਜਾਣ, ਇਹਨਾਂ ਦੇ ਰਾਜ ਦੇ ਵਿੱਚ ਕੌਣ ਗਲਤ ਹੁੰਦਾ? ਲੋਕ ਗਲਤ ਹੋ ਗਏ। ਹੁਣ ਮੁੱਖ ਮੰਤਰੀ ਰੱਖਿਆ ਹੋਇਆ ਹੈ, ਤਹਿਸੀਲਦਾਰ ਉਹਨਾਂ ਦਾ ਰੱਖਿਆ ਹੈ, ਡੀਸੀ ਉਹਨਾਂ ਦਾ ਰੱਖਿਆ ਹੈ, ਬੱਸ ਮਾਲਕ ਨੂੰ ਆਉਣ ਦੀ ਕੀ ਲੋੜ ਹੈ? ਉਹਨਾਂ ਦੇ ਨੌਕਰ ਆ ਰਹੇ ਹੌਲੀ ਹੌਲੀ। ਅੱਛਾ। ਆ ਜਿੰਨੇ ਬੰਦੇ ਬੈਠੇ ਵਿੱਚ ਆਮ ਆਦਮੀ ਪਾਰਟੀ ਨੂੰ, ਇਹਦੇ ਚੋਂ ਸੱਠ ਪਰਸੈਂਟ ਵੋਟਾਂ ਪਾਈਆਂ ਹੋਈਆਂ ਲੋਕਾਂ ਨੇ। ਪਰ ਇਹ ਇਹ ਸਾਰਿਆਂ ਤੋਂ ਕੈਮਰਾ ਕਰਕੇ ਪੁੱਛ ਲਓ ਵੀ ਐਮਐਲਏ ਆਪਣਾ ਜਿਉਂਦਾ ਹੈ ਬਈ ਕਿਤੇ ਆ ਆ ਇਹ।
ਆਪਾਂ ਖੜੇ ਆ ਪਿੰਡ ਆਕਲੀਆ ਦੇ ਵਿੱਚ। ਆਕਲੀਆ ਕਾਲਜ ਦੇ ਸਾਹਮਣੇ ਬਿਲਕੁਲ ਐਕਸੀਡੈਂਟ ਹੋਇਆਗਾ, ਜਿੱਥੇ ਕਿ ਇੱਕ ਨੌਜਵਾਨ ਮੋਟਰਸਾਈਕਲ ਦੀ ਦੀਪ ਬੱਸ ਨਾਲ ਐਕਸੀਡੈਂਟ ਹੋਇਆਗਾ। ਪਿੰਡ ਵਾਸੀ ਵੀ ਖੜੇ ਆ, ਸਾਰਾ ਪਿੰਡ ਤਕਰੀਬਨ ਇਕੱਠਾ ਹੋਇਆਗਾ। ਕੀ ਗੱਲਬਾਤ ਆ, ਆਪਾਂ ਪਿੰਡ ਵਾਸੀਆਂ ਨੂੰ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਕੀ ਐਕਸੀਡੈਂਟ ਹੋਇਆਗਾ ਜਿਹਦੇ ਕਰਕੇ ਅੱਜ ਪਿੰਡ ਵਾਸੀ ਇਕੱਠੇ ਹੋਏ ਆ ਜੀ?
ਬਾਈ ਜੀ, ਐਕਸੀਡੈਂਟ ਪਹਿਲਾਂ ਨਹੀਂ ਹੋਇਆ, ਤਕਰੀਬਨ ਛੇ ਮਹੀਨਿਆਂ ਦੇ ਵਿੱਚ ਪੰਜਵਾਂ ਐਕਸੀਡੈਂਟ ਹੈ ਇਹ ਦੀ ਦੀਪ ਬੱਸ ਦਾ।
ਜੀ। ਪਹਿਲਾਂ ਹਾਂਜੀ
ਇਹ ਤਕਰੀਬਨ ਜੈਤੋ ਤੋਂ ਲੈ ਕੇ ਗੋਨਿਆਣੇ ਤੱਕ ਪੰਜਵਾਂ ਐਕਸੀਡੈਂਟ ਆ ਹੈਗਾ ਛੇ ਮਹੀਨਿਆਂ 'ਚ।
ਜੀ ਜੀ
ਉਦੋਂ ਪਹਿਲਾਂ ਵਾਲੇ ਦਾ ਗਿਣਤੀ 'ਚ ਬਹੁਤ ਜ਼ਿਆਦਾ ਆ।
ਜੀ। ਜਿਹੜਾ ਬੱਸ ਮੌਕੇ ਤੇ ਖੜ ਗਈ ਸੀਗੀ?
ਨਹੀਂ, ਬੱਸ ਨਹੀਂ ਖੜੀ। ਬੱਸ ਨੇ ਤਾਂ ਮੰਨ ਲਓ ਉਧਰੋਂ ਓਵਰ ਕਿਸੇ ਨੂੰ ਕ੍ਰੋਸ ਕਰ ਰਹੀ ਸੀ ਬੱਸ, ਤਾਂ ਦੂਜੀ ਸਾਈਡ ਆ ਕੇ ਸੜਕ ਤੋਂ ਦੋ ਫੁੱਟ ਥੱਲੇ ਆ ਕੇ ਮੁੰਡੇ ਦੇ ਵਿੱਚ ਉਹਨੇ ਮਾਰਿਆ, ਤਾਂ ਉਹਦਾ ਇੱਧਰਲਾ ਜਿਹੜਾ ਗੋਡਾ ਹੈ, ਇੱਧਰਲੀ ਸਾਈਡ ਵਾਲਾ, ਉਹ ਗੋਡਾ ਉਹਦੇ ਬੰਪਰ ਦੇ ਵਿੱਚ ਫਸ ਗਿਆ ਤੇ ਗੋਡੇ ਨੂੰ ਨਾਲ ਲੈ ਕੇ ਉਹ ਥਾਣੇ ਤੱਕ ਪਹੁੰਚ ਗਈ।
ਜੀ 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 ਜੀ।
ਉਹ ਵਿੱਚ ਬੈਠੇ ਬੰਦੇ ਜਾਂ ਪਿੱਛੇ ਬੰਦੇ ਪਹੁੰਚ ਗਏ, ਉਹ ਗੋਡਾ ਵੀ ਨਾਲ ਹੀ ਲੈ ਗਿਆ, ਅੱਧਾ ਬੰਦਾ ਹੀ ਨਾਲ ਲੈ ਗਈ ਉਹ ਬੱਸ।
ਅੱਛਾ, ਉਹ ਜਿਹੜੇ ਬੱਸ ਦੇ ਵਿੱਚ ਬੈਠੇ ਸਵਾਰੀਆਂ, ਉਹਨਾਂ ਨੇ ਰੌਲਾ ਨਹੀਂ ਪਾਇਆ?
ਉਹਨਾਂ ਨੇ ਕਿਸੇ ਨੇ ਰੌਲਾ ਨਹੀਂ ਪਾਇਆ। ਪਿੱਛੇ ਬੰਦੇ ਗਏ ਆ ਕਾਰ ਲੈ ਕੇ, ਜਿਹੜੇ ਪਿੱਛੇ ਸੀ ਬੱਸ ਦੇ, ਉਹਨਾਂ ਨੇ ਜਾ ਕੇ ਕੁਝ ਪਿੰਡ ਦੇ ਬੰਦੇ ਪਿੱਛੇ ਜਾ ਕੇ ਤੇ ਉਹਨਾਂ ਨੇ ਜਾ ਕੇ ਅੱਡੇ ਤੇ ਰੋਕੀ। ਉਹ ਤਾਂ ਸਵਾਰੀਆਂ ਤਾਰ ਕੇ ਬਾਈਪਾਸ ਤੇ ਤੇ ਸਵਾਰੀਆਂ ਚੜਾਉਂਦਾ ਤਾਰਦਾ ਜਾਂਦਾ ਸੀ। ਜੇ ਨਾ ਰੌਲਾ ਪਾਉਂਦੇ ਤਾਂ ਉਹਨੇ ਬਠਿੰਡੇ ਅੱਡੇ ਤੇ ਲੈ ਜਾ ਕੇ ਲੱਤ ਵੀ ਨਾਲ ਹੀ ਲੈ ਜਾਣੀ ਸੀ ਬੰਦੇ ਦੀ।
ਅੱਛਾ ਜੀ। ਅੱਛਾ, ਹੁਣ ਉਹ
ਇੰਨਾ ਮੰਨ ਲਓ ਇਹ ਬੰਦੇ ਬੇਰਹਿਮ ਬੰਦੇ ਆ।
ਉਹ ਬੱਸ ਹੁਣ ਫੜ ਲਈ ਹੈ?
ਹੁਣ ਤਾਂ ਉਹ ਥਾਣੇ 'ਚ ਖੜੀ ਹੈ ਜੀ।
ਅੱਛਾ ਜੀ।
ਥਾਣੇ ਵਾਲੇ ਵੇਖੋ, ਜੇ ਕਿਤੇ ਕੋਈ ਗੱਲਬਾਤ ਹੋ ਜਾਏ, ਜੇ ਥਾਣੇ ਜਾਈਏ ਨਾ ਵੀ ਸਾਡੀ ਐਫ ਆਈ ਆਰ ਕੱਟ ਦਿਓ, ਤੇ ਥਾਣੇ ਵਾਲਾ ਕੋਈ ਐਫ ਆਈ ਆਰ ਨਹੀਂ ਕੱਟਦਾ, ਕਦੇ ਪਤਾ ਨਹੀਂ ਐਮ ਐਲ ਏ ਤੇ ਐਮ ਐਮਪੀਆਂ ਤੋਂ ਪੁੱਛ ਪੁੱਛ ਕੇ ਕਰਦੇ ਆ।
ਜੀ ਜੀ
ਤੇ ਅੱਜ ਇਹਨਾਂ ਨੇ ਚੁੱਪ ਕਰਕੇ ਸਾਨੂੰ ਕਹਿੰਦਾ ਵੀ ਪਰਚਾ ਵੀ ਕੱਟਤਾ, ਵੀ ਅਸੀਂ ਤਾਂ ਕਹਿੰਦੇ ਨਹੀਂ ਪਰਚਾ ਕੱਟੋ, ਅਸੀਂ ਅਜੇ ਕੋਈ ਜਿਹੜਾ ਪਿੰਡ ਬੈਠਾ ਸਾਰਾ, ਅਸੀਂ ਕੋਈ ਸਲਾਹ ਕਰਾਂਗੇ ਵੀ ਕੀ ਕਰਨਾ ਚਾਹੁੰਦੇ ਅਸੀਂ।
ਜੀ ਜੀ ਜੀ
ਤੁਹਾਡਾ ਰਾਜ ਹੈ ਇੱਥੇ ਯਾਰ, ਆਹ ਲੋਕਾਂ ਦਾ ਰਾਜ ਹੈ, ਲੋਕਤੰਤਰ ਕਾਹਦਾ?
ਬਿਲਕੁਲ।
ਲੋਕਾਂ ਨੂੰ ਤੁਸੀਂ ਜਦੋਂ ਤਾਂ ਸਾਨੂੰ ਕੋਈ ਪ੍ਰੋਬਲਮ ਹੁੰਦੀ ਹੈ, ਪਰਚਾ ਸਾਡੇ ਤੇ ਕੋਈ ਧੱਕਾਸ਼ਾਹੀ ਹੁੰਦੀ ਹੈ, ਪਰਚਾ ਕਟਾਉਣ ਜਾਂਦੇ ਆ, ਉਹਦਾ ਇਹ ਪਰਚਾ ਕੱਟਦੇ ਨਹੀਂ।
ਜੀ ਜੀ।
ਅੱਜ ਇਹ ਪਰਚਾ ਕੱਟਦਾ ਵੀ ਠੀਕ ਆ, ਪਰਚਾ ਕੱਟਿਆ ਗਿਆ ਜੀ, ਤੁਸੀਂ ਕਹਿੰਦੇ ਉੱਠ ਖੜੋ ਇੱਥੋਂ।
ਅੱਛਾ ਜੀ।
ਵੀ ਪਰਚਾ ਕੱਟਤਾ, ਉਹ ਵਿਚਾਰੀ ਗਰੀਬ ਹੈਗੀ ਆ ਮਾਤਾ ਮੁੰਡੇ ਦੀ, ਉਹਨੇ ਬੜੇ ਔਖੇ ਹੋ ਕੇ ਬੱਚੇ ਪਾਲੇ ਸੀਗੇ ਤੇ ਝਾੜੂ ਮਾਰ ਮਾਰ ਕੇ ਸਕੂਲ 'ਚ ਦਿਹਾੜੀਆਂ ਕਰ ਕਰਕੇ ਬੱਚੇ ਪਾਲੇ, ਉਹਦਾ ਬੱਚਾ ਚਲਿਆ ਗਿਆ, ਇਹਨਾਂ ਨੇ ਪਰਚਾ ਕੱਟਤਾ ਤੇ ਉਹ ਵਿਚਾਰੀ ਇਹਨਾਂ ਨੇ ਕਰੋੜਪਤੀ ਬੰਦਿਆਂ ਨਾਲ ਕੇਸ ਲੜੂਗੀ ਉੱਥੇ ਜਾ ਕੇ ਕਿ ਆਪਦੀ ਦਿਹਾੜੀ ਕਰੂਗੀ, ਆਪਦੀ ਰੋਟੀ ਦਾ ਬੇੜਾ ਬਣਾਊਗੀ ਕਿ ਉਹ ਕੇਸ ਲੜੂਗੀ?
ਜੀ ਜੀ ਜੀ। ਬਿਲ ਬਿਲਕੁਲ। ਜੀ
ਅੱਜ ਤਾਂ ਸਾਰਾ ਪਿੰਡ ਪੂਰਾ ਇਲਾਕਾ ਕੱਲ੍ਹ ਤੱਕ ਇੱਥੇ ਅਸੀਂ ਪੰਜ ਸੱਤ ਸੌ ਬੰਦਾ ਸਾਡੇ ਪਿੰਡ ਦਾ ਬੈਠੂਗਾ, ਹੋਰ ਵੀ ਪਿੰਡ ਅਸੀਂ ਜਾ ਰਹੇ ਹਾਂ ਸਾਰੇ, ਹੋਰ ਵੀ ਇਹ ਰੋਡ ਓਨਾ ਚਿਰ ਅਸੀਂ ਖੁੱਲਣ ਖੁੱਲਣ ਨਹੀਂ ਦਿੰਦੇ ਜਿੰਨਾ ਚਿਰ ਸਾਡੇ ਮੁੱਦੇ ਹੋਰ ਵੀ ਬਹੁਤਾ ਰੋਡ ਦੇ ਐਕਸੀਡੈਂਟ ਹੁੰਦੇ ਕਿਉਂ ਆ, ਅਸੀਂ ਇਹ ਕਾਰਨ ਸਾਰੇ ਦੱਸ ਕੇ ਉਹ ਕਾਰਨਾਂ ਦਾ ਹੱਲ ਕਰਾ ਕੇ ਉਦੋਂ ਬਾਅਦ ਇੱਥੋਂ ਉੱਠਣਾ, ਓਨਾ ਚਿਰ ਅਸੀਂ ਇੱਥੋਂ ਉੱਠਦੇ ਨਹੀਂ।
ਜੀ ਜੀ ਜੀ। ਉਹ ਜਿਹੜਾ ਮੁੰਡੇ ਦੀ ਹਾਲਤ ਕਿੱਦਾਂ ਦੀ ਹੈ ਜੀ?
ਹਾਲਤ ਉਹਦੀ ਫਿਰ ਬਿਲਕੁਲ ਫਿਸ ਚੁੱਕਿਆ, ਉਹਨੂੰ ਜੇ ਤੁਸੀਂ ਪਛਾਣਨਾ ਹੋਵੇ ਤਾਂ ਉਹਨੂੰ ਪਛਾਣ ਨਹੀਂ ਸਕਦੇ ਵੀ ਇਹ ਕੌਣ ਹੈ, ਬਿਲਕੁਲ ਖਿਲਾਰ ਦਿੱਤਾ ਉਹ।
ਜੀ ਜੀ। ਪਰਿਵਾਰ ਵਾਲਿਆਂ ਨੂੰ ਪਤਾ ਲੱਗਿਆ ਇਸ ਚੀਜ਼ ਬਾਰੇ?
ਪਰਿਵਾਰ ਨੂੰ ਪਤਾ ਹੈ ਜੀ, ਪਰਿਵਾਰ ਹੁਣ ਪੋਸਟਮਾਰਟਮ ਹੋਣ ਵਾਸਤੇ ਬਠਿੰਡੇ ਗਏ ਆ, ਜੈਤੋ ਇੱਥੋਂ ਲੈ ਕੇ ਗਏ ਸੀਗੇ, ਜੈਤੋ ਵਾਲਿਆਂ ਨੇ ਹੁਣ ਰੈਫਰ ਕੀਤਾ, ਇਸ ਵੇਲੇ ਹੁਣ ਰਾਤ ਨੂੰ ਪੋਸਟਮਾਰਟਮ ਹੋਊਗਾ, ਕੱਲ੍ਹ ਨੂੰ।
ਜੀ
ਬਾਕੀ ਪਰਿਵਾਰ ਨੂੰ ਸਾਰਾ ਪਤਾ ਲੱਗ ਗਿਆ ਜੀ ਇਹ ਜਿਹੜਾ ਹੋਇਆ ਹੈਗਾ ਹਾਦਸਾ।
ਬਿਲਕੁਲ। ਤਾਂ ਹੁਣ ਉਹ ਜਿਹੜੇ ਬੱਸ ਕੰਪਨੀ ਦੇ ਮਾਲਕ ਆ, ਉਹ ਆਏ ਇੱਥੇ?
ਬੱਸ ਕੰਪਨੀ ਦੇ ਮਾਲਕਾਂ ਨੂੰ ਆਉਣ ਦੀ ਕੀ ਲੋੜ ਹੈ?
ਜੀ
ਬੱਸ ਕੰਪਨੀ ਦੇ ਮਾਲਕਾਂ ਦੇ ਜਿਹੜੇ ਮੰਨ ਲਓ ਥੱਲੇ ਰੱਖੇ ਵੇ ਹੈ, ਡੀਸੀ ਸਾਹਿਬ ਰੱਖਿਆ ਜਾਂ ਉਹਨਾਂ ਦਾ ਆਹ ਕੀ ਹੁੰਦਾ ਯਾਰ ਤਹਿਸੀਲਦਾਰ ਰੱਖਿਆ ਹੋਇਆ, ਜਾਂ ਉਹਨਾਂ ਦਾ ਮੁੱਖ ਮੰਤਰੀ ਰੱਖਿਆ ਹੁੰਦਾ, ਮੁੱਖ ਮੰਤਰੀ ਰੱਖਿਆ ਹੋਇਆ ਹੈ, ਤਹਿਸੀਲਦਾਰ ਉਹਨਾਂ ਦਾ ਰੱਖਿਆ ਹੈ, ਡੀਸੀ ਉਹਨਾਂ ਦਾ ਰੱਖਿਆ ਹੈ, ਬੱਸ ਮਾਲਕ ਨੂੰ ਆਉਣ ਦੀ ਕੀ ਲੋੜ ਹੈ?
ਜੀ। ਅੱਛਾ। ਜੀ ਜੀ ਜੀ। ਉਹ ਕੰਮ
ਉਹਨਾਂ ਦੇ ਨੌਕਰ ਆ ਰਹੇ ਆ ਹੌਲੀ ਹੌਲੀ, ਹਾਂ ਸਟੈਪ ਬਾਈ ਸਟੈਪ ਆ ਰਹੇ ਉਹਨਾਂ ਦੇ ਨੌਕਰ।
ਅੱਛਾ, ਨੌਕਰ ਆ ਰਹੇ, ਕੰਪਨੀ ਵਾਲਾ ਬੰਦਾ ਕੋਈ ਨਹੀਂ ਆਇਆ?
ਕੰਪਨੀ ਵਾਲਾ ਨਾ ਆਵੇ, ਨਾ ਉਹਨੂੰ ਇੱਥੇ ਲੋੜ ਹੈ, ਕਿਉਂਕਿ ਇਹ ਬੱਸਾਂ ਦੀ ਸਪੋਰਟ ਪੂਰੀ ਗੌਰਮੈਂਟ, ਪੂਰਾ ਪ੍ਰਸ਼ਾਸਨ, ਪੂਰਾ ਆਪੋਜੀਸ਼ਨ ਸਾਰਾ ਕਰ ਰਿਹਾ, ਠੀਕ ਹੈ ਨਾ।
ਅੱਛਾ
ਵੋਟਾਂ ਲੈਣ ਵਾਸਤੇ ਭਾਵੇਂ ਦੀ ਕੋਈ ਨਾ ਕੋਈ ਲੀਡਰ ਇੱਥੇ ਆ ਜੇ ਵੀ ਤਾਂ ਮੈਂ ਵੋਟਾਂ ਬਣਾ ਦੂੰ ਚਾਰ, ਪਰ ਕੋਈ ਦਰਦ ਆ ਖੂਨ ਨੂੰ ਦੇਖਣ ਵਾਸਤੇ ਕੋਈ ਬੰਦਾ ਨਹੀਂ ਆਉਂਦਾ।
ਜੀ। ਵੇਖੋ, ਸੜਕ ਦੇ ਉੱਪਰ ਜਿਹੜਾ ਬਲੱਡ ਡੁੱਲਿਆ ਹੋਇਆਗਾ, ਉਹ ਮੋਟਰਸਾਈਕਲ ਹੀ ਉਹ ਨੌਜਵਾਨ ਦਾ ਹੀ ਹੈ ਜਿਹੜਾ ਐਕਸੀਡੈਂਟ ਹੋਇਆ।
ਉਹ ਨੌਜਵਾਨ ਦਾ ਮੋਟਰਸਾਈਕਲ ਇਧਰੋਂ ਆ ਰਿਹਾ ਸੀਗਾ, ਉਧਰੋਂ ਬੱਸ ਆ ਰਹੀ, ਦੇਖੋ ਇੱਥੇ ਵੱਜ ਕੇ ਤੇ ਉਹ ਮੋਟਰਸਾਈਕਲ ਉੱਥੇ ਰੁੜ ਕੇ ਜਿਹੜਾ ਬੰਦਾ ਇੱਥੇ ਡਿੱਗ ਪਿਆ।
ਕਿੰਨੀ ਕੁ ਸਪੀਡ ਤੇ ਸੀ ਬੱਸ ਜੀ?
ਤਕਰੀਬਨ ਇੱਕ ਸੌ ਤੀਹ ਦੀ ਸਪੀਡ ਤੋਂ ਉੱਤੇ ਬੱਸ ਹੋਊਗੀ ਦੱਸਣ ਵਾਲਿਆਂ ਦੇ ਮੁਤਾਬਕ, ਕਿਉਂਕਿ ਅਸੀਂ ਤਾਂ ਆਏ ਹਾਂ ਬਾਅਦ ਚ, ਜਿਹੜੇ ਦੱਸਦੇ ਆ ਵੀ ਬਹੁਤ ਜ਼ਿਆਦਾ ਓਵਰ ਸਪੀਡ ਬੱਸ ਸੀ। ਵੈਸੇ ਹਰ ਇੱਕ ਬੱਸ ਇਹਨਾਂ ਦੀ, ਕਿਉਂ? ਕਿਉਂਕਿ ਜਿਹੜੀ ਸਰਕਾਰੀ ਬੱਸ ਆ ਜਾਂ ਹੋਰ ਬੱਸਾਂ, ਉਹ ਬੱਸਾਂ ਇੱਥੋਂ ਗੋਨਿਆਣੇ ਤੋਂ ਜੈਤੋ ਨੂੰ ਇੱਕ ਰੂਟ ਹੁੰਦਾ, ਉਹ ਆਰਾਮ ਨਾਲ ਜਾਂਦੇ ਵੀਹ ਮਿੰਟਾਂ 'ਚ ਜੈਤੋ ਪਹੁੰਚਣਾ।
ਜੀ ਜੀ
ਇਹਨਾਂ ਦੀਆਂ ਜਿਹੜੇ ਦੀਪ ਬੱਸਾਂ ਹੈ, ਇਹ ਬੱਸਾਂ ਦਾ ਇੱਕ ਰੂਟ ਦੀ ਜਗ੍ਹਾ ਤੇ ਤਿੰਨ ਰੂਟ ਹੁੰਦੇ ਆ, ਇੱਕ ਰੂਟ ਤੇ ਤਿੰਨ ਬੱਸਾਂ ਚੱਲਦੀਆਂ।
ਜੀ। ਸਭ ਤੋਂ ਜ਼ਿਆਦਾ।
ਜਿਵੇਂ ਜਿਵੇਂ ਕਿ ਆਹ ਬੱਸ ਖੜੀ ਹੈ, ਇਹਦਾ ਆਨਲਾਈਨ ਅਸੀਂ ਚੈੱਕ ਕੀਤਾ, ਕੱਲ੍ਹ ਨੂੰ ਹੋ ਸਕਦਾ ਅਗਲੀ ਡੇਟ ਦੇ ਵਿੱਚ ਕੋਈ ਇਹਦਾ ਹੋ ਜੇ, ਇਹਦਾ ਕੋਈ ਇੰਸ਼ੋਰੈਂਸ ਨਹੀਂ ਹੈ, ਕੋਈ ਕੁਝ ਨਹੀਂ ਹੈ, ਬਿਨਾਂ ਇੰਸ਼ੋਰੈਂਸ, ਬਿਨਾਂ ਕਾਗਜ਼ ਪੱਤਰ, ਬਿਨਾਂ ਕਾਹੇ ਤੋਂ ਆਹ ਬੱਸ ਚੱਲ ਰਹੀ, ਪਿਛਲੀ ਚੈੱਕ ਨਹੀਂ ਕੀਤੀ।
ਜੀ ਜੀ। ਅੱਛਾ ਜੀ।
ਇਹ ਇਹ ਇੱਕ ਰੂਟ ਦੀ ਜਗ੍ਹਾ ਤੇ ਜਦੋਂ ਤਿੰਨ ਬੱਸਾਂ ਚੱਲਣਗੀਆਂ, ਪੰਦਰਾਂ ਮਿੰਟ ਦੇ ਵਿੱਚ ਤਿੰਨ ਬੱਸਾਂ ਜਦੋਂ ਚੱਲਣਗੀਆਂ ਤਾਂ ਆਪਣੇ ਆਪ ਓਵਰ ਸਪੀਡ ਉਹ ਕਰਨਗੇ।
ਜੀ ਜੀ
ਕਿੱਥੇ ਇੱਕ ਬੱਸ ਨੇ ਪੰਦਰਾਂ ਮਿੰਟਾਂ 'ਚ ਪਹੁੰਚਣਾ, ਕਿੱਥੇ ਤਿੰਨਾਂ ਨੂੰ ਉਹ ਪੰਜ ਪੰਜ ਮਿੰਟ ਆਏ।
ਜੀ
ਇਸ ਕਰਕੇ ਉਹ ਪੰਜਾਂ ਮਿੰਟ ਪੰਜ ਪੰਜ ਮਿੰਟ ਮਿਲਦੇ ਆ ਇਹਨਾਂ ਨੂੰ, ਤਾਂ ਕਰਕੇ ਜੇ ਕਿਤੇ ਇੱਕ ਹੀ ਬੱਸ ਹੋਵੇ ਤਾਂ ਸਪੀਡ ਇਹਨਾਂ ਦੀ ਵੀ ਘੱਟ ਜੇ, ਜੇ ਰੂਟ ਦੇ ਹਿਸਾਬ ਨਾਲ ਚੱਲਣ।
ਜੀ ਜੀ ਜੀ
ਪਰ ਇਹ ਰੂਟ ਇੱਕ ਹੁੰਦਾ ਤੇ ਬੱਸਾਂ ਹੁੰਦੀਆਂ ਤਿੰਨ ਇਹਨਾਂ ਦੀਆਂ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਗੱਲ ਸਾਡਾ ਸੀਐਮ ਭਗਵੰਤ ਮਾਨ ਵੀ ਕੁਛ ਟਾਈਮ ਪੈਂਦਾ ਸੀ ਪਹਿਲਾਂ ਕਹਿੰਦਾ ਸੀ, ਜਦੋਂ ਉਹ ਆਮ ਬੰਦਾ ਸੀਗਾ, ਹੁਣ ਉਹ ਖਾਸ ਹੋ ਗਿਆ।
ਜੀ। ਜੀ। ਜੀ।
ਇਸ ਕਰਕੇ ਹੁਣ ਉਹ ਮੰਨ ਲਓ ਇਹ ਸਾਰਾ ਉਧਰ ਸਾਂਢ ਗਾਂਢ ਇੱਧਰ ਉਧਰ ਹੋ ਗਈ, ਉਦੋਂ ਬਾਦਲ ਗਲਤ ਸੀਗੇ ਤੇ ਹੁਣ ਲੋਕ ਗਲਤ ਹੋ ਗਏ।
ਹਾਂ ਜੀ।
ਠੀਕ ਹੈ, ਮੰਨ ਲਓ ਜੇ ਤਾਂ ਕਿਸੇ ਦੂਜੇ ਸਰਕਾਰ ਦੇ ਰਾਜ 'ਚ ਹੁੰਦਾ, ਇਹ ਲੀਡਰ ਸਾਰੇ ਇਹੋ ਜਿਹੇ ਆ, ਮੈਂ ਨਹੀਂ ਕਹਿੰਦਾ ਬਾਦਲ ਬਹੁਤ ਚੰਗਾ, ਜਦੋਂ ਕਿਸੇ ਦੂਜੀ ਸਰਕਾਰ 'ਚ ਗੱਲਬਾਤ ਹੁੰਦੀ ਹੈ, ਕੋਈ ਹਾਦਸਾ ਹੁੰਦਾ ਤਾਂ ਜ਼ਿੰਮੇਦਾਰ ਹੁੰਦਾ ਮੁੱਖ ਮੰਤਰੀ ਜਾਂ ਗ੍ਰਹਿ ਮੰਤਰੀ।
ਜੀ। ਹਾਂ ਜੀ। ਜੀ।
ਇਹਨਾਂ ਦੇ ਰਾਜ ਦੇ ਵਿੱਚ ਭਾਵੇਂ ਬੰਦੇ ਮਰੀ ਜਾਣ, ਭਾਵੇਂ ਕੁਛ ਹੋਈ ਜਾਵੇ, ਬੱਸਾਂ ਜਿਵੇਂ ਮਰਜ਼ੀ ਚੱਲੀ ਜਾਣ, ਇਹਨਾਂ ਦੇ ਰਾਜ ਦੇ ਵਿੱਚ ਕੌਣ ਗਲਤ ਹੁੰਦਾ? ਲੋਕ ਗਲਤ ਹੋ ਗਏ। ਹੁਣ ਹੁਣ ਦੱਸਣ ਨਾ ਵੀ ਆਹ ਬੱਸ ਦਾ ਦੀਪ ਦਾ ਇੱਥੇ ਐਕਸੀਡੈਂਟ ਹੋਇਆ, ਇਹ ਛੇ ਮਹੀਨਿਆਂ 'ਚ ਕਰਦੀ ਆ, ਕਿੰਨੇ ਸਾਲ ਹੋ ਗਏ ਕਰੀ ਜਾਂਦੇ ਨੂੰ?
ਜੀ। ਜੀ।
ਤਾਂ ਤੁਸੀਂ ਦੱਸੋ ਵੀ ਹੁਣ ਤੁਹਾਡੇ ਰਾਜ ਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਹੁਣ ਜ਼ਿੰਮੇਦਾਰ ਕੌਣ ਹੈ?
ਬਿਲਕੁਲ, ਤਾਂ ਬਿਲਕੁਲ।
ਹੁਣ ਜ਼ਿੰਮੇਵਾਰੀ ਕਿਹਦੀ ਹੈ?
ਕੋਈ ਇੱਥੇ ਅਹੁਦੇਦਾਰ ਆਇਆ, ਹਲਕੇ ਦਾ ਇੰਚਾਰਜ ਆਇਆ ਕੋਈ?
ਹਲਕੇ ਦਾ ਕੋਈ ਇੰਚਾਰਜ ਨਹੀਂ ਆਇਆ ਜੀ, ਲੀਡਰ ਤਾਂ ਇੱਥੇ ਕੋਈ ਆਉਂਦਾ ਹੀ ਨਹੀਂ, ਕਿਉਂਕਿ ਸਾਡਾ ਐਮਐਲਏ ਤਾਂ ਵੈਸੇ ਵੀ ਨਾ ਮਹਾਰਾਜ ਦੀ ਕਿਰਪਾ ਹੀ ਹੈ, ਸਮਝ ਲਓ ਵੀ ਜ਼ਿਆਦਾ ਗਲਤ ਨਹੀਂ ਕਿਸੇ ਨੂੰ ਬੋਲਣਾ ਚਾਹੀਦਾ, ਦਿਲ ਤਾਂ ਉਬਲਦਾ ਹੀ ਹੈ।
ਜੀ। ਹੂੰ।
ਵੀ ਮੰਨ ਲਓ ਉਹ ਤਾਂ ਸਰਕਾਰ ਨੂੰ ਵੀ ਪਤਾ ਹੈ ਵੀ ਐਮਐਲਏ ਇੱਥੇ ਹੈ ਨਹੀਂ।
ਅੱਛਾ ਜੀ।
ਹਾਂ, ਕੋਈ ਹਲਕਾ ਇੰਚਾਰਜ ਦਾ ਪਤਾ ਨਹੀਂ ਸਾਨੂੰ ਵੀ ਹੈਗਾ ਕਿ ਨਹੀਂਗਾ, ਪਰ ਐਮਐਲਏ ਦਾ ਤਾਂ ਬਿਲਕੁਲ ਆ ਜਿੰਨੇ ਬੰਦੇ ਬੈਠੇ ਵਿੱਚ ਆਮ ਆਦਮੀ ਪਾਰਟੀ ਨੂੰ ਇਹਦੇ ਚੋਂ ਸੱਠ ਪਰਸੈਂਟ ਵੋਟਾਂ ਪਾਈਆਂ ਹੋਣਗੀਆਂ ਲੋਕਾਂ ਨੇ।
ਜੀ।
ਪਰ ਇਹ ਇਹ ਸਾਰਿਆਂ ਤੋਂ ਕੈਮਰਾ ਕਰਕੇ ਪੁੱਛ ਲਓ ਵੀ ਐਮਐਲਏ ਆਪਣਾ ਜਿਉਂਦਾ ਹੈ ਬਈ ਕਿਤੇ? ਆ ਆ ਇਹ ਸੌ ਪਰਸੈਂਟ ਬੈਠੇ ਆ ਇੱਥੇ। ਐਮਐਲਏ ਸਾਡਾ ਬਿਲਕੁਲ ਸਮਝ ਲਓ ਵੀ ਉਹ ਇੱਕ ਸਰੀਰਕ ਤੌਰ ਤੇ ਵੀ ਮੁਰਦਾ ਹੀ ਹੈ, ਵੈਸੇ ਤਾਂ ਮੰਨ ਲਓ ਹੈ ਹੀ ਨਹੀਂ, ਉਹਦਾ ਜ਼ਮੀਰ ਤਾਂ ਮਰਿਆ ਹੀ ਮਰਿਆ।
ਜੀ।
ਤੇ ਊਂ ਵੀ ਵੈਸੇ ਉਹ ਅਸੀਂ ਕਿਉਂਕਿ ਜੋ ਸਾਡੇ ਪਿੰਡ 'ਚ ਆਉਣਾ ਹੀ ਨਹੀਂ ਉਹਨੇ, ਕਿਸੇ ਮਸਲੇ ਤੇ ਆਉਣਾ ਨਹੀਂ, ਉਹਨੂੰ ਮਿਲਾਉਣ ਆ ਤੇ ਸਾਨੂੰ ਪਹਿਲਾਂ ਕੈਮਰਾਮੈਨ ਬਣਾਉਣੇ ਪੈਂਦੇ ਆ।
ਜੀ। ਜੀ।
ਪਹਿਲਾਂ ਜਦੋਂ ਆ ਸਾਡਾ ਖਰਾਬਾ ਹੋਇਆ ਸੀ ਕਣਕ ਦਾ, ਉਦੋਂ ਵੀ ਅਸੀਂ ਚੈਨਲਾਂ ਤੇ ਰਿਪੋਰਟਾਂ ਹੋਰ ਕਰੀਆਂ, ਐਦਾਂ ਕਰਾ ਉਹ ਕਰ, ਸੌ ਕੁਛ ਕਰ ਕਰਕੇ ਤੇ ਫੇਰ ਕਿਤੇ ਐਮਐਲਏ ਸਾਹਿਬ ਸਾਡੇ ਗੇੜਾ ਮਾਰਨ ਆਏ ਸੀਗੇ।
ਜੀ। ਅੱਛਾ ਜੀ।
ਜਦੋਂ ਕਿ ਜਦੋਂ ਵੀ ਕੋਈ ਹਾਦਸਾ ਹੁੰਦਾ, ਜਿਹੜਾ ਐਮਐਲਏ ਹੁੰਦਾ ਉਹਨੂੰ ਕੱਲੇ ਕੱਲੇ ਬੰਦੇ ਦੀ ਵੋਟ ਪਈ ਆ, ਉਹਦਾ ਹੱਕ ਬਣਦਾ ਇੱਥੇ ਆ ਕੇ ਖੜੇ ਦੱਸੇ ਵੀ ਹਾਂ ਦੱਸੋ ਕੀ ਪ੍ਰੋਬਲਮ ਆ, ਮੈਂ ਅੱਗੇ ਤੁਹਾਡੀ ਗੱਲ ਰੱਖਾਂ।
ਅੱਛਾ ਜੀ।
ਪਰ ਇੱਥੇ ਮੁਸ਼ਕਲ ਆ, ਸਾਨੂੰ ਆਸ ਵੀ ਹੈ ਨਹੀਂ ਵੀ ਐਮਐਲਏ ਇੱਥੇ ਪਹੁੰਚੂਗਾ।
ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਅਸੀਂ ਗੱਲਬਾਤ ਤਾਂ ਜੀ ਕੋਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੈ ਜੀ, ਐਵੇਂ ਤੁਹਾਨੂੰ ਆਪਦੇ ਕੋਲੋਂ ਝੂਠ ਬੋਲ ਦਈਏ।
ਜੀ।
ਪਰ ਐਮਐਲਏ ਮੰਨ ਲਓ ਜਿਹੜੇ ਪਿੰਡ ਦੇ ਕੋਈ ਜਿਹੜੇ ਹੈਗੇ ਆ ਉਹ ਉਹ ਲੈਵਲ ਤੱਕ ਗੱਲ ਕਰਦੇ ਆ, ਜਿਵੇਂ ਹਾਂ ਜਸਪ੍ਰੀਤ ਸਿੰਘ ਆ ਜਾਂ ਹੋਰ ਜਿਹੜੇ ਮੋਹਤਬਾਰ ਲੀਡਰ ਆ ਆਮ ਆਦਮੀ ਪਾਰਟੀ, ਉਹਨਾਂ ਨੇ ਹੋ ਸਕਦਾ ਗੱਲ ਕੀਤੀ ਹੋਵੇ, ਉਹਨਾਂ ਦੇ ਖਿਆਲ 'ਚ ਲਿਆਂਦੀ ਹੋਵੇ, ਪਰ ਅਸੀਂ ਤਾਂ ਕੋਈ ਗੱਲ ਨਹੀਂ ਆ।
ਮੋਤਬਰ ਲੀਡਰ ਕੁਛ। ਅੱਛਾ ਜੀ। ਜੀ।
ਜਿਹੜੇ ਬੰਦੇ ਇੱਥੇ ਕੋਈ ਕਮੇਟੀ ਜਿਵੇਂ ਹੈਗੇ ਅੱਠ ਦਸ ਬੰਦੇ ਮੂਹਰੇ ਚੱਲੇ ਆ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਨਾ ਉਧਰੋਂ ਸਾਨੂੰ ਕੋਈ ਫੋਨ ਆਇਆ।
ਜੀ। ਅੱਛਾ ਜੀ। ਹੁਣ ਹੁਣ ਕੋਈ ਲੱਗਦਾ ਵੀ ਤੁਹਾਨੂੰ ਸੁਹਾਵਣਾ ਕੋਈ ਰਾਜੀਨਾਮਾ ਹੋਊ ਜਾਂ ਕੁਝ ਹੋਰ ਹੋਊ?
ਰਾਜੀਨਾਮੇ ਨੂੰ ਹੁਣ ਤਹਿਸੀਲਦਾਰ ਸਾਹਿਬ ਆਏ ਸੀ, ਉਹ ਕਹਿੰਦੇ ਜੀ ਤੁਹਾਨੂੰ ਦੋ ਲੱਖ ਢਾਈ ਲੱਖ ਰੁਪਈਆ ਹੀ ਸਰਕਾਰ ਤੋਂ ਦਵਾ ਦਿੰਨੇ ਆ।
ਜੀ।
ਵੀ ਦੋ ਢਾਈ ਲੱਖ ਰੁਪਈਏ ਦਾ ਮਸਲਾ ਨਹੀਂ ਹੈਗਾ ਇੱਥੇ ਹੁਣ ਇਕੱਲਾ।
ਬਿਲਕੁਲ।
ਇੱਥੇ ਮਸਲਾ ਇਹ ਆ ਵੀ ਇਹ ਰੋਡ ਦੇ ਉੱਤੇ ਐਕਸੀਡੈਂਟ ਕਿਉਂ ਹੁੰਦੇ ਆ। ਹੁਣ ਮੈਂ ਡਿਪਟੀ ਸਾਹਿਬ ਆਏ ਸੀ, ਅਸੀਂ ਸਾਰਿਆਂ ਨੇ ਸਵਾਲ ਕਰਿਆ ਸੀ ਵੀ ਡਿਪਟੀ ਸਾਹਿਬ ਇੱਥੇ ਐਕਸੀਡੈਂਟ ਕਿਉਂ ਹੁੰਦੇ ਆ?
ਜੀ। ਜੀ। ਜੀ।
ਉਹ ਕਹਿੰਦਾ ਮੈਂ ਤਾਂ ਨਵਾਂ ਆਇਆ ਜੀ, ਮੈਨੂੰ ਤਾਂ ਪਤਾ ਨਹੀਂ ਐਕਸੀਡੈਂਟ ਕਿਉਂ ਹੁੰਦੇ ਆ।
ਜੀ।
ਵੀ ਜੇ ਕਿਤੇ ਮੈਂ ਖਾਲਿਸਤਾਨ ਦਾ ਨਾਂ ਲੈ ਰਿਹਾ ਤੇ ਫਿਰ ਤੁਸੀਂ ਪਾਕਿਸਤਾਨ ਨਾਲ ਮੇਰੇ ਲਿੰਕ ਕੱਢਣ 'ਚ ਪੰਜ ਮਿੰਟ ਲਾਉਣੇ ਆ, ਤੁਹਾਡੀ ਇੰਟੈਲੀਜੈਂਸ ਇੰਨੀ ਤੇਜ਼ ਹੋਣੀ ਹੈ।
ਜੀ। ਹਾਂ। ਜੀ।
ਇੱਥੇ ਐਕਸੀਡੈਂਟ ਛੇ ਮਹੀਨਿਆਂ 'ਚ ਪੰਜ ਹੋ ਗਏ ਤੇ ਤੁਹਾਡੀ ਇੰਟੈਲੀਜੈਂਸ, ਤੁਹਾਡਾ ਦਿਮਾਗ ਕੰਮ ਨਹੀਂ ਕਰਦਾ ਯਾਰ ਵੀ ਐਕਸੀਡੈਂਟ ਕਿਉਂ ਹੋ ਰਹੇ ਆ।
ਜੀ। ਜੀ। ਜੀ।
ਇੱਥੇ ਰੋਡ ਛੋਟਾ ਹੈ, ਬੱਸਾਂ ਓਵਰ ਸਪੀਡ ਚੱਲਦੀਆਂ, ਐਕਸੀਡੈਂਟ ਤਾਂ ਹੋ ਰਹੇ ਆ।
ਜੀ।
ਇਹ ਇਹ ਗੱਲ ਨਾਰਮਲ ਗੱਲ ਦਾ ਵੀ ਇੱਕ ਮੰਨ ਲਓ ਡਿਪਟੀ ਦੇ ਤਿੰਨ ਸਟਾਰ ਲਾ ਕੇ ਪਤਾ ਨਾ ਹੋਵੇ ਤੇ ਮੇਰੇ ਵਰਗਾ ਜਿਹੜਾ ਆਮ ਇੱਥੇ ਦਿਹਾੜੀ ਕਰਕੇ ਖਾਣ ਵਾਲਾ ਬੰਦਾ ਉਹਨੂੰ ਇਹ ਗੱਲ ਦਾ ਪਤਾ ਹੋਵੇ ਤੇ ਮੈਨੂੰ ਲੱਗਦਾ ਵੀ ਚੱਪਣੀ 'ਚ ਨੱਕ ਇਹਨਾਂ ਨੂੰ ਡੋਬ ਕੇ ਮਰ ਜਾਣਾ ਚਾਹੀਦਾ, ਨੂਨ ਹਰਾਮੀ ਬੰਦੇ ਆ ਇਹ।
ਜੀ। ਜੀ। ਤੇ ਪ੍ਰਸ਼ਾਸਨ ਕਹਿੰਦਾ ਵੀ ਦੋ ਢਾਈ ਲੱਖ ਰੁਪਏ ਲੈ ਲਓ, ਤੇ ਪਰਿਵਾਰ ਵਾਲਿਆਂ ਨੇ ਨਾ ਕਰਤੀ ਜਾਂ ਕੋਈ ਗੱਲ ਹੋਈ?
ਕੋਈ ਸਾਡੀ ਗੱਲਬਾਤ ਨਹੀਂ ਹੋਈ ਜੀ, ਪਰਿਵਾਰ ਅਜੇ ਸਦਮੇ 'ਚ ਹੈ।
ਜੀ
ਪਰਿਵਾਰ ਨਾਲ ਅਸੀਂ ਕੱਲ ਨੂੰ ਗੱਲ ਕਰਾਂਗੇ, ਅਜੇ ਸਾਡਾ ਗੱਲ ਕਰਨ ਨੂੰ ਦਿਲ ਵੀ ਨਹੀਂ ਕਰਿਆ ਉਹਨਾਂ ਨਾਲ।
ਜੀ।
ਤੇ ਬਸ ਸਾਡਾ ਕੋਈ ਇੱਥੇ ਮੁਆਵਜ਼ੇ ਦਾ ਅਜੇ ਇਕੱਲਾ ਮਸਲਾ ਨਹੀਂ ਹੈ, ਅਸੀਂ ਅੱਜ ਮੁਆਵਜ਼ਾ ਦਿੰਨੇ ਆ ਹਨਾ, ਅੱਜ ਢਾਈ ਲੱਖ ਦੇ ਵਿੱਚ ਮੁਆਵਜ਼ਾ ਹੋ ਜੂ।
ਜੀ। ਜੀ। ਜੀ
ਇਹਦਾ ਮਤਲਬ ਸਾਡੀ ਜਾਨ ਦੀ ਕੀਮਤ ਜਿਹੜੀ ਹੈ ਪ੍ਰਸ਼ਾਸਨ ਨੇ ਢਾਈ ਲੱਖ ਲਾਤੀ।
ਜੀ।
ਮੰਨ ਲਓ ਅੱਜ ਇਹ ਬੱਸ ਅਸੀਂ ਹੁਣ ਇੱਥੋਂ ਚਲਾ ਦਿੰਦੇ ਹਾਂ, ਢਾਈ ਲੱਖ ਰੁਪਈਆ ਲੈ ਕੇ ਪਰਿਵਾਰ ਨੂੰ ਦੇ ਦਿਆਂਗੇ ਹਨਾ, ਤੇ ਕੱਲ ਨੂੰ ਜਦੋਂ ਮੇਰਾ ਸਿਰ ਇੱਥੇ ਆ ਗਿਆ ਤੇ ਫਿਰ ਢਾਈ ਲੱਖ ਕੀਮਤ ਪੱਕੀ ਬਾਜੂ, ਢਾਈ ਲੱਖ ਲਓ ਤੇ ਉੱਠੋ।
ਜੀ। ਜੀ। ਬਿਲਕੁਲ।
ਢਾਈ ਲੱਖ ਦੇ ਵਿੱਚ ਬੰਦਾ ਜਾਂ ਮੈਂ ਇਕੱਲਾ ਪ੍ਰੇਮ ਸਿੰਘ ਪੰਜ ਲੱਖ ਰੁਪਈਆ ਦਿੰਦਾ, ਇਹਨਾਂ ਜਿਹੜੇ ਢਾਈ ਲੱਖ ਕਹਿੰਦੇ ਆ ਸੀਐਮ ਤੱਕ ਆਪਦਾ ਕੋਈ ਘਰ ਦਾ ਜੀ ਇੱਕ ਲਿਆਉਣ, ਮੈਂ ਆ ਬੱਸ ਦੇ ਥੱਲੇ ਦੇਊਂਗਾ ਤੇ ਨਾਲੇ ਮੇਰੇ ਤੇ ਪਰਚਾ ਕਰ ਲੈਣ ਤੇ ਨਾਲੇ ਪੰਜ ਲੱਖ ਰੁਪਈਆ ਮੈਂ ਉਹਨੂੰ ਦੇਊਂਗਾ,
ਜੀ। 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 ਬਿਲਕੁਲ। ਤੇ ਇੱਕ ਚੀਜ਼ ਜੀ।
ਨਾਲੇ ਮੇਰੇ ਤੇ ਪਰਚਾ ਵੀ ਕਰ ਦੇਣ ਯਾਰ, ਅੰਦਰ ਕਰ ਦੇਣ, ਜਿਹੜੀ ਮਰਜ਼ੀ ਸਜ਼ਾ ਲਾ ਦੇਣ, ਮੇਰੇ ਸਾਹਮਣੇ ਇੱਥੇ ਲਿਆਉਣ ਵੀ ਜਿਹੜਾ ਦੀਪ ਬੱਸ ਦਾ ਹੋਲਡਰ ਜਿਹੜਾ ਹੈਗਾ ਇਹਦਾ ਉਹ ਆਪਦਾ ਬੱਚਾ ਲਿਆਵੇ ਕੋਈ, ਜਾਂ ਸੀਐਮ ਭਗਵੰਤ ਮਾਨ ਜਿਹੜਾ ਅੱਜ ਬੈਠਾ ਉਹ ਲੈ ਕੇ ਆਵੇ, ਜਾਂ ਐਮਐਲਏ ਲਿਆਵੇ, ਜਾਂ ਡੀਸੀ ਲਿਆਵੇ, ਜਾਂ ਤਹਿਸੀਲਦਾਰ ਕੋਈ ਵੀ ਲਿਆਵੇ, ਆਪਦਾ ਬੱਚਾ ਲਿਆਵੇ।
ਜੀ। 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 ਜੀ।
ਮੈਂ ਬੱਸ ਚਲਾਉਂਗਾ, ਪੰਜ ਲੱਖ ਰੁਪਈਆ ਐਡਵਾਂਸ ਦੇਊਂਗਾ, ਆਪਦੇ ਬੱਚੇ ਦਾ ਸਿਰੇ ਬੱਸ ਦੇ ਥੱਲੇ ਦੇ ਦੇਣਾ, ਪੰਜ ਲੱਖ ਦੇਊਂਗਾ ਢਾਈ ਦੀ ਜਗ੍ਹਾ ਤੇ, ਕੱਲਾ ਦੇਊਂਗਾ, ਨਾਲੇ ਕਿਤੋਂ ਵਾਸ਼ ਨਹੀਂ ਇਕੱਠੀ ਕਰਦਾ।
ਜੀ। ਉਹਨਾਂ ਨੇ ਕਿਹਾ ਨਹੀਂ ਤੁਸੀਂ ਧਰਨਾ ਚੱਕ ਲਓ, ਪਰਚਾ ਕੱਟ ਦਿੱਤਾ?
ਕਿਹਾ ਜੀ ਉਹਨਾਂ ਨੇ ਵੀ ਪਰਚਾ ਹੀ ਹੁੰਦਾ ਜੀ ਇਹ ਗੱਲ ਦੇ ਵਿੱਚ, ਹੋਰ ਤਾਂ ਕੁਝ ਹੁੰਦਾ ਨਹੀਂ।
ਅੱਛਾ।
ਹੋਰ ਵੀ ਆ ਰਹੇ ਆ ਬਾਸਿਆਂ ਤੋਂ ਖੁਸ਼ਬੂਆਂ ਆਉਂਦੀਆਂ, ਵੀ ਪਰਚਾ ਹੀ ਹੁੰਦਾ, ਕੱਲ ਨੂੰ ਆ ਬੰਦੇ ਜਾ ਵੜਨਗੇ, ਉੱਠ ਕੇ ਅੱਜ ਦਾ ਦਿਨ ਧਰਨਾ, ਕੱਲ ਨੂੰ ਇਹ ਬੰਦੇ ਭੱਜ ਜਾਣਗੇ।
ਹੂੰ
ਮੰਨ ਲਓ ਗੌਰਮੈਂਟ ਨੂੰ ਆਪਣੇ ਬਾਰੇ ਨਾ ਇੰਨਾ ਪਤਾ ਹੈ ਵੀ ਜਿਹੜੇ ਇਹ ਸਿੱਖ ਹੈ ਪੰਜਾਬ ਦੇ ਵਿੱਚ, ਇਹ ਬਿਲਕੁਲ ਇਹਨਾਂ ਦੀ ਜ਼ਮੀਨ ਮਰ ਚੁੱਕੀ ਹੈ, ਪਰ ਅਸੀਂ ਇੱਥੇ ਤੜਕੇ ਦੇ ਆਏ ਹਾਂ ਜਦੋਂ ਦੇ, ਅਸੀਂ ਇਹਨਾਂ ਦੇ ਜ਼ਮੀਨਾਂ ਜਗਾਈ ਜਾਂਦੇ ਹਾਂ ਤੇ ਕੱਲ ਤੜਕੇ ਤੱਕ ਅਸੀਂ ਆਪਦਾ ਪੂਰਾ ਜੋਰ ਲਾਉਂਦੇ, ਸੌਂਦੇ ਨਹੀਂ, ਇਹਨਾਂ ਨੂੰ ਪੂਰੇ ਜਾਗਦੇ ਕਰ ਦਿਆਂਗੇ ਤੇ ਅਸੀਂ ਓਨਾ ਚਿਰ ਇੱਥੋਂ ਹਿਲਦੇ ਨਹੀਂ ਜਿੰਨਾ ਚਿਰ ਸਾਡਾ ਮਸਲੇ ਦਾ ਹੱਲ ਨਹੀਂ ਹੁੰਦਾ।
ਜੀ। ਹੂੰ ਜੀ। ਅੱਛਾ ਜੀ। ਜੀ। ਜੀ।
ਆਹ ਸਾਡੀਆਂ ਰੋਟੀਆਂ ਚਾਹ ਪਾਣੀ ਇੱਥੇ ਪਹੁੰਚ ਗਿਆ, ਰਜਾਈਆਂ ਗਦੈਲੇ ਸਾਡੇ ਸਾਰੇ ਇੱਥੇ ਪਹੁੰਚ ਜਾਣਗੇ।
ਜੀ।
ਅਸੀਂ ਤਾਂ ਸੜਕ ਨੂੰ ਆਪਦਾ ਘਰ ਬਣਾ ਲੈਣਾ ਓਨਾ ਚਿਰ। ਸਾਡਾ ਘਰ ਆ ਯਾਰ ਇਹ, ਸਾਡਾ ਪੰਜਾਬ ਆ ਇਹ।
ਜੀ। ਜੀ।
ਕਾਰਪੋਰੇਟ ਘਰਾਣਿਆਂ ਦਾ ਜਾਂ ਮੰਨ ਕੇ ਚੱਲੋ ਵੀ ਇਹ ਲੀਡਰ ਲੀਡਰ ਇੱਥੇ ਲੱਗਦੇ ਕੀ ਆ ਸਾਡੇ ਇਸ ਪੰਜਾਬ ਦੇ?
ਜੀ। ਜੀ।
ਜੇ ਅਸੀਂ ਇਕੱਠੇ ਹੋ ਗਏ, ਠੀਕ ਆ ਨਾ, ਜੇ ਅਸੀਂ ਇਕੱਠੇ ਹੋ ਗਏ ਸਾਨੂੰ ਡਾਂਗ ਚੱਕਣ ਦੀ ਲੋੜ ਨਹੀਂ ਪੈਣੀ।
ਜੀ। ਜੀ। ਜੀ।
ਸਾਨੂੰ ਆਹ ਜਿਹੜੀ ਸਾਡੀ ਬਹੁਤ ਤਗੜੀ ਚੀਜ਼ ਹੈ ਤੇ ਆਹ ਜਿੱਦੇ ਸਾਡੇ ਆਹ ਤੇ ਆਹ ਤੇ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਵਾਰੀ ਬੋਲ ਪਏ ਨਾ, ਸਾਡੀ ਗੱਲ ਦਾ ਜਵਾਬ ਨਹੀਂ ਆਉਣਾ ਕਿਸੇ ਨੂੰ।
ਜੀ। ਜੀ। ਜੀ।
ਗੱਲ ਕਰ ਵੀ ਅੱਜ ਤੱਕ ਅਸੀਂ ਇਕੱਠੇ ਨਹੀਂ ਹੋ ਰਹੇ ਤੇ ਜਿਹੜੇ ਬੋਲਣ ਵਾਲੇ ਬੰਦੇ ਆ, ਜਿਨ੍ਹਾਂ ਨੂੰ ਨੌਲੇਜ ਆ ਇਹ ਸਾਰੇ ਗੱਲਾਂ ਦੀ ਵੀ ਕਿੱਥੇ ਕਿੱਥੇ ਕੀ ਕੀ ਹੋਈ ਜਾਂਦਾ, ਉਹ ਵਿਚਾਰੇ ਚੁੱਪ ਬੈਠੇ ਹੈਗੇ ਵੀ ਯਾਰ ਇਕੱਲੇ ਬੋਲਾਂਗੇ ਤੇ ਛਿੱਤਰ ਹੀ ਖਾਵਾਂਗੇ।
ਜੀ। ਹੂੰ ਜੀ।
ਜੇ ਸਾਰੇ ਜਾਣੇ ਲੋਕ ਰਲ ਕੇ ਓਪਨ ਸੰਗਤ ਦੇ ਵਿੱਚ ਕੋਈ ਵੀ ਮਸਲਾ ਹੈ ਨਾ, ਜੇ ਇੱਥੇ ਹੱਲ ਹੋਊ ਤੇ ਤਾਂ ਹੋਊ।
ਜੀ। ਹੂੰ ਜੀ।
ਜਿੰਨੇ ਮਸਲੇ ਕਿਸਾਨੀ ਲਾ ਲਓ ਜਾਂ ਕੋਈ ਵੀ ਹੈ, ਉਹ ਜਿੰਨਾ ਚਿਰ ਕਿਸਾਨ ਲੀਡਰ ਸਾਡੇ ਅੰਦਰ ਵੜ ਕੇ ਮੀਟਿੰਗਾਂ ਕਰਨਗੇ ਓਨਾ ਚਿਰ ਕੋਈ ਹੱਲ ਨਹੀਂ ਹੋਣਾ।
ਹੂੰ ਜੀ। ਜੀ।
ਠੀਕ ਹੈ, ਜਦੋਂ ਇੱਥੇ ਹੱਲ ਹੋਊਗਾ ਇੱਥੇ ਆ ਕੇ। ਹੁਣ ਸਾਨੂੰ ਵੀ ਕਿਹਾ ਵੀ ਚਾਰ ਬੰਦੇ ਆ ਜਾਓ, ਤੁਹਾਡੀ ਡੀਸੀ ਸਾਹਿਬ ਨਾਲ ਅਸੀਂ ਮੁਲਾਕਾਤ ਕਰਾ ਦਿੰਦੇ ਹਾਂ। ਮੈਡਮ ਆਈ ਸੀ ਇੱਥੇ ਪਾਸੇ ਕਰਕੇ ਮੈਨੂੰ, ਮੈਂ ਕਿਹਾ ਜੀ ਚਾਰ ਬੰਦੇ ਸਾਡੇ ਨਾਲ ਲੱਤਾਂ ਭਾਰ ਨਹੀਂ ਚੱਲਦੀਆਂ, ਅਸੀਂ ਨਹੀਂ ਜਾਂਦੇ, ਸਾਡੇ ਜ਼ਮੀਰ ਜਾਗਦੇ ਆ।
ਜੀ। ਜੀ। ਹੂੰ।
ਡੀਸੀ ਸਾਹਿਬ ਨੇ ਜੇ ਕੋਈ ਗੱਲਬਾਤ ਕਰਨੀ ਹੈ ਤੇ ਉਹਦੀ ਗੱਡੀ ਦਾ ਤੇਲ ਅਸੀਂ ਪਵਾ ਦਿਆਂਗੇ, ਇੱਥੇ ਆ ਕੇ ਸਾਡੇ ਨਾਲ ਗੱਲ ਕਰ ਲੇ, ਇੱਥੇ ਮਸਲਾ ਹੱਲ ਕਰਕੇ ਜਾਵੇ, ਅਸੀਂ ਉੱਥੇ ਨਹੀਂ ਜਾਣਾ ਡੀਸੀ ਕੋਲੇ।
ਜੀ। ਜੀ।
ਐਕਸੀਡੈਂਟ ਤਾਂ ਇੱਥੇ ਹੋਇਆ ਯਾਰ, ਅਸੀਂ ਡੀਸੀ ਕੋਲੇ ਹੀ ਕਰਨ ਜਾਣਾ।
ਬਿਲਕੁਲ ਬਿਲਕੁਲ।
ਡੀਸੀ ਸਾਹਿਬ ਸਾਡਾ ਨੌਕਰ ਹੈ, ਆ ਕੈਮਰੇ ਸਾਹਮਣੇ ਬੋਲਦਾ ਮੈਂ, ਅਸੀਂ ਤਨਖਾਹ ਦਿੰਦੇ ਹਾਂ ਆਪਦੇ ਟੈਕਸ ਤੋਂ ਡੀਸੀ ਨੂੰ, ਠੀਕ ਆ ਨਾ, ਜਿੱਥੇ ਮਰਜ਼ੀ ਟੰਗ ਦੇ ਮੈਨੂੰ ਯਾਰ, ਪਰ ਡੀਸੀ ਸਾਹਿਬ ਇਹ ਜਿਹੜੀ ਬੈਠੀ ਹੈ ਜਨਤਾ ਇਹਨਾਂ ਦਾ ਨੌਕਰ ਹੈ, ਉਹ ਆ ਕੇ ਇੱਥੇ ਗੱਲਬਾਤ ਸੁਣੇ, ਐਮਐਲਏ ਆਵੇ, ਕੋਈ ਇਹਨਾਂ ਦਾ ਮੰਤਰੀ ਆਵੇ, ਸਾਰੀਆਂ ਸਾਡੀਆਂ ਗੱਲਾਂ ਸੁਣੇ, ਇਹਨਾਂ ਦਾ ਹੱਲ ਕਰਨ ਵਾਸਤੇ ਲਿਖਤੀ ਰੂਪ 'ਚ ਦੇਣ।
ਜੀ। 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 ਜੀ।
ਉਦੋਂ ਬਾਅਦ ਇੱਥੋਂ ਸਾਡੇ ਆ ਸਿਰ ਜਿੰਨੇ ਬੈਠੇ ਹਿੱਲਣਗੇ ਨਹੀਂ, ਓਨਾ ਚਿਰ ਸਾਡੇ ਸਿਰ ਤਲੀ ਦੇ ਉੱਤੇ ਹੀ ਆ ਯਾਰ।
ਤੁਹਾਡਾ ਪਿੰਡ ਸਾਰਾ ਸਮੁੱਚਾ ਇਕੱਠਾ ਹੈ ਜੀ?
ਸਾਡਾ ਪਿੰਡ ਸਾਰਾ ਇਕੱਠਾ ਹੈ, ਹੋਰ ਇਲਾਕਾ ਵੀ ਸਾਡਾ ਇਕੱਠਾ, ਸਾਰੇ ਇਲਾਕੇ 'ਚ ਅਸੀਂ ਅਲੌਸਮੈਂਟ ਕਰ ਰਹੇ ਹਾਂ, ਆ ਰਹੇ ਆ ਸਾਰੇ ਬੰਦੇ।
ਜੀ।
ਔਰ ਜਿਹੜਾ ਮੰਨ ਲਓ ਮੁਆਵਜ਼ੇ ਦੀ ਗੱਲ ਹੈ, ਮੁਆਵਜ਼ੇ ਦੀ ਗੱਲਬਾਤ ਅਸੀਂ ਆਪਦੀ ਮਰਜ਼ੀ ਨਾਲ ਨਹੀਂ ਕਰਨੀ, ਉਹ ਪਰਿਵਾਰ ਨਾਲ ਜੋ ਵੀ ਹੋਊਗਾ ਗੱਲਬਾਤ ਉਹ ਹਿਸਾਬ ਨਾਲ ਕਰਾਂਗੇ।
ਜੀ। ਜੀ।
ਬਾਕੀ ਜਿਹੜੀ ਸੜਕ ਚੌੜੀ ਕਰਨ ਦੀ, ਕੈਮਰੇ ਲਾਉਣ, ਸਪੀਡ ਦੇ ਚਲਾਨ ਕੱਟਣ, ਓਵਰ ਸਪੀਡ ਦਾ ਰੋਕਣਾ ਕਿਹਨੇ?
ਜੀ। ਇਹ ਬੱਸ ਕਿੰਨੀ ਸਪੀਡ ਤੇ ਜਾ ਰਹੀ ਸੀਗੀ?
ਇੱਕ ਸੌ ਤੀਹ ਦੀ ਸਪੀਡ ਤੇ ਅਸੀਂ ਵੀਹ ਤੀਹ ਦੀ ਸਪੀਡ ਤੇ ਘੱਟ ਤੋਂ ਘੱਟ।
ਅੱਛਾ ਜੀ। ਤਾਂ ਤੁਸੀਂ ਵਾਰ-ਵਾਰ ਰੋਕ ਕੇ ਕਹਿੰਦੇ ਨਹੀਂ ਕਿ ਇਹਨਾਂ ਨੂੰ, ਜਦੋਂ ਤੁਹਾਡੇ ਇੱਥੇ ਹਰ ਰੋਜ਼ ਵਾਂਗੂ ਬੱਸਾਂ ਲੰਘਦੀਆਂ ਗੀਆਂ, ਵੀ ਇੰਨੀਆਂ ਤੇਜ਼ ਚੱਲਦੀਆਂ ਬੱਸਾਂ ਤੁਹਾਡੀਆਂ?
ਯਾਰ ਇਹਨੂੰ ਭਗਵੰਤ ਮਾਨ
ਸਾਨੂੰ ਅੱਡੇ ਤੇ ਤਾਰਦੇ ਨਹੀਂ ਜੀ ਸਾਡੇ ਪਿੰਡ ਵਾਲੇ ਦੇ, ਆਂਦੇ ਇੱਥੇ ਟੌਰ ਨਹੀਂ
ਇਹ ਉਹ ਤਾਂ ਰੋਕਦੇ ਨਹੀਂ, ਬੰਦਾ ਮਾਰ ਕੇ
ਰੋਕਦਾ ਹੀ ਨਹੀਂ,
ਲੱਗਦੀ।
ਰੋਕਦੇ ਆ।
ਬੰਦਾ ਮਰਨ ਤੋਂ ਪਹਿਲਾਂ ਇਹਨਾਂ ਦਾ ਸਟਾਪ ਨਹੀਂ ਹੈ।
ਬੰਦਾ ਮਾਰ ਕੇ ਵੀ ਨਹੀਂ ਰੋਕਣ ਦੀ ਕੋਸ਼ਿਸ਼ ਕਰਦੇ, ਬੰਦਾ ਮਾਰ ਕੇ ਵੀ ਨਹੀਂ ਰੋਕਣ ਦੀ ਕੋਸ਼ਿਸ਼ ਕਰਦੇ, ਉਦੋਂ ਅੱਧਾ ਬੰਦਾ ਲੈ ਕੇ ਗੋਨੇ ਨੇ ਮੰਡੀ ਜਾ ਵੜਦੇ ਆ।
ਜੀ। ਅੱਛਾ ਜੀ।
ਤੇ ਊਂ ਤਾਂ ਸਵਾਰੀ ਤਾਂ ਸਾਡੇ ਪਿੰਡ ਦੀ ਤਾਰਨੀ ਕੀ ਹੈ ਇਹਨਾਂ ਨੇ?
ਅੱਛਾ ਜੀ।
ਕੋਈ ਬੰਦੇ ਕਹਦੇ ਵੀ ਕਿਸੇ ਨੂੰ ਤਾਰਦੇ ਆ ਦੀਪ ਵਾਲੇ, ਦੋ ਅੱਡੇ ਆ ਸਾਡੇ ਪਿੰਡ ਦੇ, ਨਹੀਂ ਤਾਰਦੇ ਕਿਸੇ ਨੂੰ।
ਅੱਛਾ ਤੁਹਾਡੇ, ਅੱਛਾ ਜੀ।
ਐਸੇ ਰੋਡ ਦੇ ਉੱਤੇ ਜੀ,
ਅੱਛਾ ਜੇ,
ਹਾਂ,
ਐਸੇ ਰੋਡ ਦੇ ਉੱਤੇ ਦੋ ਅੱਡੇ ਸਾਡੇ ਪਿੰਡ ਦੇ, ਤੇ ਉਹਦੇ ਤੇ ਸਾਨੂੰ ਤਾਰ ਨਹੀਂ ਰਹੇ ਗਏ ਸਾਡੀਆਂ ਬੁੜੀਆਂ ਕੁੜੀਆਂ ਭੈਣਾਂ ਨੂੰ ਸਾਡੀਆਂ ਨੂੰ।
ਅੱਛਾ। ਅੱਛਾ।
ਉਹ ਤਾਂ ਆਂਦੇ ਅਕਲ ਦਾ ਅੱਡਾ ਹੈ ਨਹੀਂ, ਬੰਦੇ ਮਾਰਨਾ, ਬੰਦੇ ਮਾਰਨੇ ਉਦੋਂ ਆਕਲ ਦੇ ਬੰਦੇ ਹੈਗੇ ਆ,
ਹਾਂਜੀ, ਬੰਦੇ ਮਾਰਨੇ ਆ ਗਏ।
ਪੰਦਰਾਂ ਪੰਦਰਾਂ ਗੁੰਡੇ ਹੁੰਦੇ ਆ ਇਹਨਾਂ ਨਾਲ
ਆਕਲ ਦੇ ਬੰਦੇ ਮਾਰਨੇ।
ਅੱਛਾ ਜੀ।
ਹਰੇਕ ਬੱਸ ਦੇ ਵਿੱਚ ਪੰਦਰਾਂ ਪੰਦਰਾਂ ਗੁੰਡੇ, ਤੇ ਜੇ ਪੰਦਰਾਂ ਗੁੰਡੇ ਮੈਨੂੰ ਚੁੰਬੜ ਕੇ ਕਰਦੇ ਮੈਂ ਕੀ ਕਰੂੰਗਾ ਉੱਥੇ?
ਬਿਲਕੁਲ।
ਅੱਗੇ ਮਾਰ ਪਟਾਈ ਵੀ ਕਰਦੇ ਆ ਲੋਕਾਂ ਦੀ ਇਹ ਕੋਈ ਬੋਲਦਾ
ਇਹ ਇਹ ਬਾਦਲ ਦੀਆਂ ਬੱਸਾਂ, ਬਾਦਲ ਦਾ ਰਾਜ ਹੈ, ਜੋ ਮਰਜ਼ੀ ਕਰੀ ਜਾਂਦਾ।
ਨਹੀਂ। ਹੁਣ ਭਗਵੰਤ ਮਾਨ ਦੀਆਂ ਹੋਊਗਾ, ਪਹਿਲਾਂ ਬਾਦਲ ਦੀਆਂ ਸੀਗੀਆਂ ਆਪਾਂ ਨਹੀਂ ਨਹੀਂ ਭਾਵੇਂ ਯਾਰ ਇੱਕ ਮਿੰਟ ਸੁਣ, ਐ ਨਹੀਂ, ਪਹਿਲਾਂ ਇਹ ਬਾਦਲ ਦੀਆਂ ਸੀਗੀਆਂ ਬੱਸਾਂ ਤੇ ਇਹੀ ਭਗਵੰਤ ਮਾਨ ਕਹਿੰਦਾ ਸੀ ਵੀ ਮੈਂ ਇਹ ਬੱਸਾਂ ਸਟਾਪ ਕਰਾਤੀਆਂ ਝੰਡੇ ਲਵਾ ਤੇ।
ਤੇ ਚਲੋ ਉਹ ਹੁਣ ਤਾਂ ਭਗਵੰਤ ਹੋ ਗਿਆ, ਪਹਿਲਾਂ ਕੰਜਰ ਤਾਂ ਉਹੀ ਹੈ ਨਾ।
ਹੂੰ।
ਅੱਜ ਇਹ ਬੱਸਾਂ ਹੁਣ ਭਗਵੰਤ ਮਾਨ ਦੀਆਂ ਹੋ ਗਈਆਂ।
ਜੀ।
ਜੇ ਮੁੱਖ ਮੰਤਰੀ ਦੀਆਂ ਹੀ ਆਪਾਂ ਕਹਿਣੀ ਹੈ ਤਾਂ ਹੁਣ ਇਹ ਭਗਵੰਤ ਮਾਨ ਦੀਆਂ ਬੱਸਾਂ।
ਜੀ। ਕਿਉਂ ਉਹਨਾਂ ਦੀਆਂ ਬੱਸਾਂ ਕਿਵੇਂ ਹੋ ਗਈਆਂ?
ਯਾਰ ਜਦੋਂ ਮੰਨ ਲਓ ਹੁਣ ਬੱਸ ਇਹਦੇ ਵਿੱਚ ਵੱਜ ਗਈ ਹਨਾ, ਤਾਂ ਪ੍ਰਸ਼ਾਸਨ ਜੇ ਤਾਂ ਇਹਨਾਂ ਨਾਲ ਖੜ ਜਾਂਦਾ ਫਿਰ ਤਾਂ ਕਹਿੰਦੇ ਵੀ ਬੱਸ ਵਾਲੇ ਦੀ ਬੱਸ ਹੈ।
ਹਾਂ।
ਪ੍ਰਸ਼ਾਸਨ ਤੇ ਪੂਰੀ ਸਰਕਾਰ ਤਾਂ ਬੱਸ ਵਾਲੇ ਨਾਲ ਖੜੀ ਹੈ, ਜ਼ੋਰ ਲਾ ਰਿਹਾ ਵੀ ਰਾਜੀ ਬੰਦਾ ਕਰਾ ਦਈਏ ਕਿਸੇ ਤਰੀਕੇ ਨਾਲ, ਦੋ ਢਾਈ ਲੱਖ ਰੁਪਈਆ ਦੇ ਕੇ, ਵੀ ਰੋਡ ਚੌੜਾ ਨਾ ਕਰਨਾ ਪੈ ਜੇ, ਵੀ ਲੋਕਾਂ ਦੀ ਪਰਵਾਹ ਨਹੀਂ ਹੈ।
ਜੀ। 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 ਜੀ।
ਰੋਡ ਚੌੜਾ ਕਰਨਾ ਕਿਹਦੇ ਨੇ, ਕਿਸੇ ਨੇ ਆਪਦੀ ਜੇਬ ਚੋਂ ਚੌੜਾ ਕਰਨਾ ਰੋਡ ਹੈ?
ਬਿਲਕੁਲ। ਜੀ।
ਰੋਡ ਤਾਂ ਗਵਰਨਮੈਂਟ ਨੇ ਚੌੜਾ ਕਰਨਾ ਤੇ ਸਾਡੇ ਟੈਕਸ ਦੇ ਪੈਸੇ ਹੀ ਲਾਉਣੇ ਆ। ਵੀ ਤੁਸੀਂ ਯਾਰ ਖਾਣ ਤੇ ਲੱਕ ਬੰਨਿਆ ਹੈਗਾ ਬਿਲਕੁਲ, ਜਾਂ ਤੁਸੀਂ ਉਹ ਖਜ਼ਾਨਾ ਹੁਣ ਜਿਹੜਾ ਭਰਿਆ ਉਹਦੇ ਚੋਂ ਥੋੜਾ ਬਹੁਤ ਇੱਥੇ ਲਾ ਦਿਓ।
ਜੀ। ਜੀ।
ਕਿੰਨਾ ਕਰੋੜ ਆ? ਇੰਨਾ ਰੋਡ ਆ, ਇਹ ਤਾਂ ਮੇਰੇ ਹਿਸਾਬ ਨਾਲ ਵੀ ਕੋਈ ਜ਼ਿਆਦਾ ਵੱਡਾ ਕੰਮ ਵੀ ਨਹੀਂ ਹੈ, ਤੇ ਮੌਤਾਂ ਕਿੰਨੀਆਂ ਹੋ ਗਈਆਂ ਇੱਥੇ।
ਮੁੰਡੇ ਦੇ ਵੇ- ਕੋਈ ਐਂ ਤਾਂ ਨਹੀਂ ਨਸ਼ਾ ਨੁਸ਼ਾ ਕੀਤਾ ਹੋਵੇ ਜਿਹਦੇ ਕਰਕੇ?
ਬਿਲਕੁਲ ਨਹੀਂ, ਨਸ਼ੇ ਨੂੰ ਹੱਥ ਵੀ ਨਹੀਂ ਲਾਉਂਦਾ ਜੀ, ਗਰੰਟੀ। ਇੰਨਾ ਗਰੀਬ ਬੱਚਾ ਇਹ ਘਰੋਂ ਵੀ ਆਪਦਾ ਰੋਟੀ ਪਾਣੀ ਕਮਾ ਕੇ ਵਿਚਾਰੇ ਮੁਸ਼ਕਲ ਨਾਲ ਖਾਂਦੇ ਸੀ।
ਜੀ ਜੀ
ਬਹੁਤ ਮੰਨ ਲਓ ਲਾਇਕ ਬੱਚਾ ਸੀਗਾ।
ਜੀ।
ਸਾਨੂੰ ਬਹੁਤ ਜ਼ਿਆਦਾ ਉਹਦਾ ਆਪਦੇ ਅੰਦਰੋਂ ਮੰਨ ਕੇ ਚੱਲੋ ਵੀ ਅੰਦਰੋਂ ਦੁੱਖ ਹੈ, ਅਸੀਂ ਤਾਂ ਖੜੇ ਹਾਂ।
ਜੀ
ਬਾਪ ਤਾਂ ਤੀਹ ਸਾਲ ਹੋ ਗਏ, ਬਾਪ ਤਾਂ ਬਾਪ ਤੀਹ ਸਾਲ ਹੋ ਗਏ
ਮਾੜੇ ਬੰਦੇ ਨਾਲ ਤਾਂ ਖੜਿਆ ਵੀ ਨਹੀਂ ਜਾਂਦਾ, ਪਰ ਉਹ ਬੰਦਾ ਬਹੁਤ ਵਧੀਆ ਬੰਦਾ ਸੀ।
ਜੀ।
ਘਰੋਂ ਨਿਕਲੇ ਨੂੰ, ਪੂਰੇ ਤੀਹ ਸਾਲ ਹੋ ਗਏ, ਤੇ ਉਹ ਲੜਕੀ ਨੇ ਬੱਚੇ ਗੋਹਾ ਕੂੜਾ ਕਰਕੇ ਪਾਲੇ।
ਅੱਛਾ ਜੀ। ਜੀ ਜੀ
ਪਿਓ ਨੂੰ ਤੀਹ ਸਾਲ ਪਹਿਲਾਂ ਛੱਡ ਕੇ ਤਲਵੰਡੀ ਕਿਤੇ ਹੋਰ ਪਾਸੇ ਰਹਿਣ ਲੱਗ ਗਿਆ।
ਜੀ।
ਇਹ ਦੋ ਬੱਚੇ ਐ, ਇਹਦੀ ਮਾਂ ਨੇ ਵੀ ਇਹਨੇ ਸਕੂਲ 'ਚ ਝਾੜੂ ਝੂੜੂ ਮਾਰਨਾ, ਕਿਸੇ ਦੇ ਗੋਹਾ ਕੂੜਾ ਕਰਨਾ, ਐਂ ਉਹ ਬੱਚੇ ਪਾਲੇ ਐ। ਤੇ ਹੁਣ ਇੱਕ ਬੱਚਾ ਜਿਹੜਾ ਇੰਨਾ ਔਖਾ ਪਾਲਿਆ ਤੇ ਸਾਹਮਣੇ ਉਹਦੀ ਲਾਸ਼ ਵੇਖ ਕੇ ਕੀ ਦਿਲ ਦੇ ਉੱਤੇ ਬੀਤਦੀ ਹੋਊਗੀ, ਤੇ ਗੌਰਮੈਂਟ ਨੇ ਕਹਿਤਾ ਦੋ ਲੱਖ ਰੁਪਈਆ ਲੈ ਲਓ ਜੀ। ਇਹ ਸ਼ਰਮ ਜਿਹੜੀ ਆ ਨਾ, ਇਹਨਾਂ ਨੇ ਪਤਾ ਨਹੀਂ ਕਿਹੜੇ ਦੇਸ਼ 'ਚ ਲਾ ਕੇ ਸਾਲੇ ਟੰਗ ਕੇ ਲੀਡਰ ਬਣੇ ਆ ਇਹ।
ਹੂੰ
ਬਿਲਕੁਲ ਗਾਲ ਜਿਹੜੀ ਮੈਂ ਕੱਢਦਾ ਨਾ, ਇਹ ਬਿਲਕੁਲ ਮੈਂ ਸ਼ਰੇਆਮ ਮੂੰਹ ਤੇ ਵੀਹ ਲੀਡਰ ਦੇ ਕੱਢ ਦੂੰ, ਤੇ ਪੁਲਿਸ ਵਾਲਿਆਂ ਨੂੰ ਇੱਥੇ ਕੱਢ ਕੇ ਭੇਜਿਆ ਸਾਰਿਆਂ ਨੂੰ। ਹੋਰ ਵੀ ਕੱਢਾਂਗੇ ਯਾਰ, ਤਪੇ ਪਏ ਆ ਬਾਈ।
ਵੇਖੋ, ਪਿੰਡ ਵਾਸੀ ਪੂਰੇ ਇਸ ਟਾਈਮ ਤਪੇ ਪਏ ਆ, ਕਹਿੰਦੇ ਵੀ ਜਿੰਨਾ ਚਿਕਰ ਸਾਡੇ ਇਸ ਮਸਲੇ ਦਾ ਹੱਲ ਨਹੀਂ ਹੁੰਦਾਗਾ ਤਾਂ ਓਨਾ ਚਿਕਰ ਅਸੀਂ ਧਰਨਾ ਲਾਈ ਰੱਖਾਂਗੇ। ਤੁਸੀਂ ਇਸ ਸੜਕ ਤੇ ਦੇਖ ਸਕਦੇ ਹੋ ਬਲੱਡ ਕਿੰਨਾ ਜ਼ਿਆਦਾ ਡੁੱਲਿਆ ਹੋਇਆਗਾ। ਤੇ
ਇੱਥੇ ਡਿੱਗਿਆ ਜੀ ਬੱਚਾ, ਇੱਥੇ ਐਸਾ ਇਹਨੂੰ ਢਲ ਕੇ ਖੂਨ ਗਿਆ, ਇੱਥੇ ਡਿੱਗਿਆ ਜੀ ਬੱਚਾ, ਉਹ ਉੱਤੇ ਗਿਆ ਖੂਨ।
ਅੱਛਾ ਜੀ, ਉਧਰ ਚਲਾ ਗਿਆ।
ਹਾਂਜੀ ਹਾਂਜੀ, ਇੱਥੇ ਆ ਕੇ ਮਾਰਿਆ ਮੁੰਡਾ।
ਠੀਕ ਹੈ ਜੀ। ਵੇਖੋ, ਪਿੰਡ ਵਾਸੀ ਕਹਿੰਦੇ ਵੀ ਬੱਸ ਰੋਕੀ ਨਹੀਂ ਗਈ, ਜਦੋਂ ਬ- ਮੁੰਡਾ ਅਹ ਜਦੋਂ ਇੱਥੇ ਮੁੰਡਾ ਡਿੱਗ ਪਿਆ ਤੇ ਬਲੱਡ ਕਾਫੀ ਜ਼ਿਆਦਾ ਵਹਿ ਰਿਹਾ ਸੀਗਾ, ਤਾਂ ਜਾ ਕੇ ਗੋਨਿਆਣੇ ਮੰਡੀ ਦੇ ਵਿੱਚ ਬੱਸ ਰੋਕੀ ਗਈ। ਬੱਸ ਵੀ ਜਿਹੜੀ ਰੋਕੀ ਗਈ ਹੈ, ਇੱਕ ਗੱਡੀ ਵਾਲੇ ਨੇ ਮਗਰ ਲਾ ਕੇ ਬੱਸ ਨੂੰ ਫੇਰ ਰੋਕਿਆ ਗਿਆਗਾ। ਤੇ ਆਹ ਤੁਹਾਨੂੰ ਕੈਮਰਾਮੈਨ ਨੂੰ ਤਸਵੀਰਾਂ ਦਿਖਾਓ ਮੋਟਰਸਾਈਕਲ ਦੀਆਂ। ਮੋਟਰਸਾਈਕਲ ਵੀ ਇਸ ਟਾਈਮ ਉਸੇ ਜਗ੍ਹਾ ਤੇ ਪਿਆਗਾ। ਪਿੰਡ ਵਾਸੀਆਂ ਤੋਂ ਵੀ ਪੁੱਛਿਆ ਗਿਆਗਾ ਕਿ ਮੁੰਡਾ ਕੋਈ ਨਸ਼ਾ ਤਾਂ ਨਹੀਂ ਕਰਦਾ ਸੀ, ਜਿਹਦੇ ਕਰਕੇ ਕਈ ਵਾਰੀ ਕੋਈ ਪ੍ਰੋਬਲਮ ਆ ਜਾਂਦੀ ਹੈ, ਇਸੇ ਕਰਕੇ ਐਕਸੀਡੈਂਟ ਹੋਇਆ ਹੋਵੇ। ਤਾਂ ਤੁਹਾਨੂੰ ਤਸਵੀਰਾਂ ਦਿਖਾਈਆਂ ਗਈਆਂ, ਆਕਲੀਆ ਕਾਲਜ ਦੇ ਸਾਹਮਣੇ ਬਿਲਕੁਲ ਐਕਸੀਡੈਂਟ ਹੋਇਆਗਾ, ਬਿਲਕੁਲ ਆਕਲੀਆ ਕਾਲਜ ਦੇ ਸਾਹਮਣੇ ਐਕਸੀਡੈਂਟ ਹੋਇਆਗਾ। ਤੇ ਤੁਸੀਂ ਦੇਖ ਰਹੇ ਸੀ ਰਮਨ ਸੋਢੀ ਦਾ ਚੈਨਲ। ਧੰਨਵਾਦ, ਇਸੇ ਤਰ੍ਹਾਂ ਬਣੇ ਰਹੋ।